किसान मजदूर संघर्ष कमेटी पंजाब के प्रदेश नेता सरवन सिंह पंधेर, जिला अध्यक्ष रणजीत सिंह कलेर बाबा के नेतृत्व में डीसी ऑफिस मोर्चा के दौरान विफल वार्ता के बाद संगठन ने आज रेल रोको मोर्चा शुरू करने की घोषणा की थी। सरकार और प्रशासन को समय भी दिया गया था, जिसके अनुसार हजारों की संख्या में अ, किसान और मजदूर अमृतसर दिल्ली रेल मार्ग पर अ, देवीदासपुर में एकत्रित हुए और प्रशासन से मांग की थी। नेताओं ने कहा कि प्रशासन ने मांगों पर बातचीत की और जिसके बाद डीसी अमृतसर खेत मजदूरों के अ, रेलवे ट्रैक के पास बने मंच पर आए। उन्होंने आश्वासन दिया कि शहीदों के परिवार को पाँच पाँच लाख रुपए का मुआवजा और परिवार के एक सदस्य को नौकरी दी जाएगी।
ਵੀ
ਫੀਸ ਅਸੀਂ ਸੌਰਟ ਆਊਟ ਕਰਾ ਦਿੱਤੀ ਹੈਗੀ ਹੈ।
ਬੈਠ ਜਾਓ।
ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾਂ ਸੀਗੀਆਂ, ਜਿੱਦਾਂ ਕਿ ਬਾਸਮਤੀ ਦੀ ਜਿਹੜੀ ਪ੍ਰਾਈਸ ਹੈਗੀ ਆ, ਉਹ ਉਹਨਾਂ ਨੂੰ ਸਹੀ ਦਾਮ ਨਹੀਂ ਮਿਲ ਰਿਹਾ
ਇੱਕ ਤਾਂ ਆਉਣ ਵਾਲੇ ਸਮੇਂ ਵਿੱਚ ਹਰ ਪਿੰਡ ਦੇ ਵਿੱਚ ਮਾਵਾਂ
ਥੱਲੇ ਕੋ ਮੂੰਹ ਚੱਕੋ, ਥੱਲੇ ਕਰੋ।
ਹੈਗਾ, ਜਾਂ ਜਿਹੜੇ ਭਾਰਤਮਾਲਾ ਵਾਲੇ ਪ੍ਰੋਜੈਕਟਸ ਨੇ ਉਹ ਉਹ ਕੁਝ ਡਿਲੇ ਹੈਗੀ ਹੈ ਤੇ ਕੁਝ ਇਹਨਾਂ ਨੂੰ ਰੇਟਸ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤਮਾਲਾ ਪ੍ਰੋਜੈਕਟਸ ਦੇ ਵਿੱਚ।
ਭੈਣਾਂ ਦੀ ਕਮੇਟੀ ਬਣਾਉਣੀ ਆਪਾਂ, ਉਹਦੇ ਵਾਸਤੇ ਡੇਟਾਂ ਦੇਤੀਆਂ ਆਪਾਂ। ਇਹ ਚੌਵੀ ਅਕਤੂਬਰ ਤੋਂ ਲੈ ਕੇ ਨਵੰਬਰ ਤੱਕ ਕਮੇਟੀਆਂ ਬਣਾਉਣੀਆਂ ਸਾਰੇ ਪੰਜਾਬ ਆਪਣਾ ਥਰੂ ਅੰਦਰ ਜ਼ਿਲ੍ਹੇ ਦੇ ਵਿੱਚ, ਉਹਦੀ ਤਿਆਰੀ ਕਰ ਲਓ।
ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ, ਉਹ ਕੁਝ ਚਿਰ ਤੋਂ ਪੈਂਡਿੰਗ ਜਾ ਰਹੀਆਂ ਹੈਗੀਆਂ, ਐਨਐਚਏਆਈ ਦੇ ਖਾਤੇ 'ਚ ਹੋ ਰਹੀਆਂ ਨੇ।
ਬਾਕੀ ਤਿੰਨ ਅਕਤੂਬਰ ਨੂੰ ਰੇਲ ਰੋਕੋ ਹੋਣਾ ਵਾ ਤੁਹਾਡਾ ਇੱਥੇ ਦੋ ਘੰਟੇ ਵਾਸਤੇ, ਜਿਹੜਾ ਨੈਸ਼ਨਲ ਲੈਵਲ ਦਾ ਉਹ ਦੋ ਘੰਟੇ ਆ, ਜਿਹੜਾ ਸਰਕਾਰ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਤੇ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਮੰਗਾਂ।
ਸੋ ਇਹ ਕਾਫੀ ਚੀਜ਼ਾਂ। ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ।
ਤੇ ਸਾਰਿਆਂ ਨੂੰ ਬੇਨਤੀ ਆ ਵੀ ਪਰਿਵਾਰਾਂ ਸਮੇਤ ਆਇਓ, ਚਾਹੇ ਬੱਚੇ ਆ ਛੋਟੇ ਚਾਹੇ ਪਰਿਵਾਰ ਆ, ਦੋ ਘੰਟਿਆਂ ਵਾਸਤੇ ਕੋਈ ਮਸਲਾ ਨਹੀਂਗਾ।
ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੋਂ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ।
ਇਹ ਭਾਈ ਹੋ ਜਾਊਗਾ ਕਿ ਦੋ ਘੰਟੇ ਆਉਣਾ, ਠੀਕ ਹੈ, ਬਾਰਾਂ ਤੋਂ ਦੋ, ਠੀਕ ਹੈ ਜੀ।
ਉਹਦੇ ਲਈ ਅਸੀਂ ਜਿਹੜੇ ਸੌ ਛੋਟੇ ਕਿਸਾਨ ਹੈਗੇ ਆ, ਢਾਈ ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹਾਂ।
ਇਸ ਕਰਕੇ ਬੇਨਤੀ ਆ ਵੀ ਸਾਰੇ ਦੇ ਸਾਰੇ ਪਰਿਵਾਰਾਂ ਸਮੇਤ ਇੱਥੇ ਅਸੀਂ ਪਹੁੰਚਣਾ ਵਾ। ਸਾਰਿਆਂ ਨੂੰ ਬੇਨਤੀ ਆ ਵੀ ਦੋ ਘੰਟੇ ਦਾ ਸਾਰਾ ਪ੍ਰੋਗਰਾਮ ਹੋਣਾ, ਉਹ ਤਿੰਨ ਅਕਤੂਬਰ ਆ।
ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ।
ਅੱਜ ਹਾਲੇ ਪੰਜੀ ਅਕਤੂਬਰ ਹੋਈ ਆ, ਉਹਦੇ ਵਿੱਚ ਅੱਠ ਨੌ ਦਿਨ ਹੈਗੇ ਆ ਹਾਲੇ ਤਿਆਰੀ 'ਚ।
ਤੁਸੀਂ ਦੇਖਿਆ ਹੀ ਹੋਣਾ, ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਬਾਕੀ ਪੂਰੇ ਜਾਗਦੇ ਰਹੋ, ਕਿਤੇ ਵੀ ਜੋ ਗੱਲਾਂ ਕਹੀਆਂ ਪੂਰੀਆਂ ਨਹੀਂ ਹੁੰਦੀਆਂ, ਆਪਾਂ ਫੇਰ ਦੁਬਾਰੇ
ਮੈਮ, ਹੁਣ ਧਰਨੇ ਦਾ ਕੀ ਬਣਿਆ?
ਇਹ ਚੱਕਿਆ ਜਾਏਗਾ ਜੀ,
ਆ ਜਾਂਗੇ। ਇਸ
ਜੇ ਧਰਨਾ ਉੱਠਿਆ ਨਹੀਂ
ਮੈਮ, ਕਿੰਨੀਆਂ ਮੰਗਾਂ ਹੈਗੀਆਂ ਸੀ
ਕਰਕੇ
ਚੱਕਿਆ
ਉਹਨਾਂ ਦੀ?
ਦਸ ਨਵੰਬਰ ਨੂੰ ਫੇਰ ਅੰਮ੍ਰਿਤਸਰ ਦਾ
ਚੱਕਿਆ ਜਾਏਗਾ ਜੀ, ਤੁਸੀਂ ਦੇਖ ਲਿਓ।
ਮੈਮ, ਇੱਕ ਚੈੱਕ ਵੀ ਵੰਡੇ ਗਏ ਤੇ ਕਿੰਨੀਆਂ ਨੌਕਰੀਆਂ
ਜਥਾ ਸ਼ੰਭੂ ਮੋਰਚੇ
ਕਿੰਨੇ
ਕਿੰਨੇ ਚੈੱਕ
ਵੱਲ
ਚੈੱਕ
ਦਿੱਤੇ
ਵੰਡੀਆਂ ਗਈਆਂ?
ਜਾਣਾ
ਵੰਡੇ ਗਏ
ਤੇ ਕਿੰਨੀਆਂ
ਵਾ,
ਜੀ,
ਨੌਕਰੀਆਂ ਕਿੰਨੀਆਂ ਵੰਡੀਆਂ?
ਨੌਕਰੀਆਂ ਦਿੱਤੀਆਂ ਗਈਆਂ?
ਨੌਕਰੀਆਂ ਕਿੰਨੀਆਂ?
ਨੌਕਰੀਆਂ ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ, ਉਹ ਦੋ ਸੀਗੇ, ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਉਹਦੀ ਵੀ ਆਪਾਂ ਤਿਆਰੀ ਕਰਨੀ ਆ ਨਾਲ ਦੀ ਨਾਲ। ਜਿਹੜੇ ਫੰਡਾਂ ਦੇ ਹਿਸਾਬ ਕਿਤਾਬ ਕਰ ਲਓ, ਪਿੰਡਾਂ ਦੇ ਗੁਰਦੁਆਰਿਆਂ 'ਚ ਬੋਲਦੇ ਹੋ, ਤੇ ਪੰਜ ਅਕਤੂਬਰ ਤੋਂ ਬਾਅਦ ਸਾਡੇ ਆਗੂ ਸਾਹਿਬਾਨ ਫੰਡ ਇਕੱਠਾ ਕਰਨ ਸ਼ੁਰੂ ਹੋ ਜਾਣ।
ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ, ਜਿਨ੍ਹਾਂ ਦੀ ਐਂਪੂਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ।
ਹਰ ਵਿੱਚ ਵਿੱਚ ਫੰਡ ਇਕੱਠੇ ਕਰਨੇ ਆ, ਨਾਲੇ ਮਾਤਾਵਾਂ ਭੈਣਾਂ ਦੀਆਂ ਪਿੰਡਾਂ 'ਚ ਕਮੇਟੀਆਂ ਬਣਾਉਣੀਆਂ ਵਾ। ਔਰ ਫਿਰ ਅਸੀਂ ਜ਼ੋਨਾਂ ਦੀਆਂ ਬੀਬੀਆਂ ਦੀਆਂ ਆਗੂਆਂ ਦੀ ਚੋਣ ਕਰਾਂਗੇ।
ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੇ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪੂਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ।
ਇਹ ਸਾਰੇ ਲਗਭਗ ਜ਼ੋਨਾਂ ਕੱਥੂ ਨੰਗਲ, ਬਾਬਾ ਬੁੱਢਾ ਜੀ, ਟਾਹਲੀ ਸਾਹਿਬ, ਮਜੀਠਾ, ਇਹ ਤੋਂ ਕਰਤਿੱਕਾ, ਮਹਿਤਾ, ਬਾਬਾ ਬਕਾਲਾ ਵਨ, ਦੋ,
ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਜਿਹੜੀ ਇਹਨਾਂ ਦੀ
ਟਾਂਗਰਾ, ਜੰਡਿਆਲਾ ਗੁਰੂ,
ਜੀ
ਮੰਗਾਂ ਹੋਣਗੀਆਂ ਉਹ
ਬਾਬਾ ਨੌਦ
ਜੀ ਜੀ
ਜਲਦੀ ਪੂਰੀਆਂ ਹੋ ਜਾਣ, ਧਰਨੇ
ਸਿੰਘ ਜੀ, ਬਾਬਾ ਨੌਦ
ਜੀ ਮੈਨੂੰ ਲੱਗਦਾ ਹੈ
ਪ੍ਰਦਰਸ਼ਨ ਨਾ ਕਰਨੇ ਪੈਣ।
ਸਿੰਘ ਜੀ, ਇਹ ਤੋਂ ਬਾਅਦ ਰਾਮ ਤੀਰਥ ਲੋਪੋਕੇ, ਚੋਗਾਵਾਂ ਤੇ ਬਾਕੀ ਜ਼ੋਨਾਂ, ਸਾਰਿਆਂ ਦੇ ਵਿੱਚ ਅਸੀਂ ਡੇਟਾਂ ਤੁਹਾਡੇ ਆਗੂਆਂ ਨੂੰ ਦੇ ਦਿੱਤੀਆਂ ਵਾ, ਉਹਨਾਂ ਨੂੰ ਬੋਲ ਦਿੱਤਾ ਵਾ ਕਿ ਇਹ ਇਹਨਾਂ ਇਹਨਾਂ ਨੂੰ ਬੀਬੀਆਂ ਦਾ ਇਕੱਠ ਕਰਕੇ ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਇਕੱਠ ਕਰਕੇ ਪਿੰਡਾਂ 'ਚ ਬੀਬੀਆਂ ਦੀਆਂ ਪਿੰਡ ਕਮੇਟੀਆਂ ਬਣਾਉਣੀਆਂ, ਆਗੂ ਚੁਣਨੇ ਆ, ਫਿਰ ਚੋਣ ਦੀ ਅਸੀਂ ਕਮੇਟੀ ਚੁਣਨੀ ਆ।
ਕਿ ਇਹ ਬਿਹਤਰ ਇੱਕ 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 ਜਿਹੜੀ ਗੱਲਬਾਤ ਹੈ, ਉਹ ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿਣ ਰਹਿੰਦੇ ਹੁੰਦੇ ਹੈ, ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਇੱਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ। ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਹੈ, ਬਹੁਤ ਵਧੀਆ ਇੱਕ ਚੀਜ਼ ਹੈ, ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ।
ਜੇ ਐਡਾ ਵੱਡਾ ਅੰਦੋਲਨ ਜਿੰਨੀ ਦੇਰ ਤੱਕ ਮਾਵਾਂ ਭੈਣਾਂ ਅੱਧੀ ਆਬਾਦੀ ਔਰਤਾਂ ਦੀ ਸਾਡੇ ਵਿੱਚ ਸ਼ਾਮਲ ਨਹੀਂ ਹੁੰਦੀ, ਮੋਦੀ ਸਰਕਾਰ ਖਿਲਾਫ ਐਡਾ ਵੱਡਾ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ।
ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਡੀਏਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡੇ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ।
ਔਰ ਜਿਹੜਾ ਖੱਟੜ ਸਾਹਿਬ ਅੱਜ ਬਿਆਨ ਦਾਗ ਰਹੇ ਆ, ਮੈਂ ਕਹਿੰਦਾ ਜਿਹੜੇ ਪਾਪ ਕਮਾਏ ਹੁੰਦੇ ਆ ਨੰਗੇ।
ਅਸੀਂ ਡੀਪੀਆਰ ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹੈ ਤੇ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਹਰੇਕ ਦੁਕਾਨ ਦੇ ਉੱਤੇ।
ਫਿਰ ਉਹਦੇ ਸੰਦਰਭ ਵਿੱਚ ਵਿਚਾਰਾਂਗੇ। ਹਾਲੇ ਗੱਲਬਾਤ ਟੁੱਟਣ ਬਾਰੇ ਵੀ ਨਹੀਂ ਕਹਿ ਸਕਦੇ ਵੀ ਗੱਲਬਾਤ ਟੁੱਟ ਗਈ ਆ। ਉਹਨਾਂ ਨੇ ਕਾਫੀ ਕੁਝ ਪੈਸਾ ਧੇਲਾ ਸਾਨੂੰ ਦੇ ਦਿੱਤਾ। ਹੁਣ ਅਸੀਂ ਆਪ ਦੀ ਮੀਟਿੰਗ ਕਰਕੇ ਵੇਖਦੇ ਹਾਂ।
ਟਾਈਮ ਬਾਉਂਡ ਕੀਤਾ ਜੀ ਧਰਨੇ ਦਾ?
ਆ ਧਰਨੇ ਦਾ ਟਾਈਮ ਬਾਉਂਡ ਕੋਈ ਨਹੀਂ ਹੈਗਾ, ਧਰਨਾ ਤੇ ਚੱਲ ਰਿਹਾ। ਜੇ ਉਹ ਮੀਟਿੰਗ ਵਾਟਿੰਗ ਦੀ ਡੇਟ ਡੂਟ ਕਲੀਅਰ ਹੋ ਗਈ, ਬਾਕੀ ਮੁਆਵਜ਼ਾ ਆ ਗਿਆ, ਫਿਰ ਅਸੀਂ ਕੁਝ ਚੀਜ਼ਾਂ ਤੇ ਤੇ ਜਿਵੇਂ ਇੱਥੇ ਤੁਸੀਂ ਦੇਖੋ ਪਰਾਲੀ ਦੇ ਬੈਲਰ ਲੱਗੇ ਹੁੰਦੇ ਜਿਹੜੇ ਕੇਕ ਬੰਦ, ਕਿਸਾਨ ਸਾਥੋਂ ਆਏ ਸੀ ਕਿ ਵੀ ਸਾਡੇ ਤਾਂ ਸਤਾਰਾਂ ਸਤਾਰਾਂ ਅਠਾਰਾਂ ਦੇ ਚਿੱਕਦੇ ਨਹੀਂ ਹੈਗੇ। ਮੈਡਮ ਜੀ ਕਹਿ ਰਹੇ ਵੀ ਸੱਠ ਮਸ਼ੀਨਾਂ ਹੋਰ ਬਾਹਰੋਂ ਮੰਗਾ ਲਈਆਂ ਨੇ ਵੀ ਪਰਾਲੀ ਨੂੰ ਅੱਗ ਨਾ ਲੱਗੇ। ਚੰਗੀ ਕੁਝ ਗੱਲਾਂ ਤੇ ਸੀਗਾ ਵੀ ਅਸੀਂ ਕਲੀਅਰ ਕਰ ਲਓ, ਆਪ ਬੋਲ ਕੇ ਦੱਸਣਗੇ। ਅਸੀਂ ਹੁਣ ਆਪਣੀ ਮੀਟਿੰਗ ਕਰਕੇ ਇਹਨੂੰ ਜਾਇਜ਼ਾ ਲੈ ਰਹੇ ਹਾਂ ਵੀ ਕਿੰਨੀਆਂ ਕੁ ਮੰਗਾਂ ਜਾਇਜ਼ ਨੇ, ਕੀ ਇਹਨਾਂ ਨੇ ਬੋਲਿਆ, ਫਿਰ ਤੁਹਾਨੂੰ ਦੱਸਦੇ
ਕੰਗਨਾ ਦੇ ਵੱਲੋਂ ਕੱਲ ਬਿਆਨ ਦਿੱਤਾ ਗਿਆ ਸੀ, ਅੱਜ ਵਾਪਸੀ ਲਿੱਤੀ ਗਈ ਬਿਆਨ।
ਹਾਂ। ਦੇਖੋ ਇਹ ਇਹ ਭਾਜਪਾ ਦਾ ਵੈਸੇ ਟ੍ਰੈਂਡ ਆ, ਤੁਸੀਂ ਦੇਖ ਲਓ ਕੱਲਾ ਕੰਗਨਾ ਜੀ ਨੇ ਇੱਕ ਬਿਆਨ ਦੇ ਗਿਆ, ਵਾਪਸ ਹੋ ਗਈ। ਖੱਟੜ ਜੀ ਬੋਲ ਪਏ, ਖੱਟੜ ਜੀ ਕੱਲ ਨੂੰ ਹਟਣਗੇ ਤੇ ਰਮਨੀਤ ਬਿੱਟੂ ਬੋਲੂਗਾ, ਰਮਨੀਤ ਬਿੱਟੂ ਹਟੂਗਾ ਤੇ ਕੋਈ ਹੋਰ ਬੋਲੂਗਾ। ਜਿੰਨਾ ਚਿਰ ਪੰਜ ਅਕਤੂਬਰ ਦੀ ਇਲੈਕਸ਼ਨ ਨਹੀਂ ਨਾ ਹੁੰਦੀ ਹਰਿਆਣੇ ਦੀ, ਇਹ ਕੋਈ ਨਾ ਕੋਈ ਬੋਲੀ ਜਾਣਾ ਜੀ।
ਕੀ ਇਹ ਰਣਨੀਤੀ ਹੈ?
ਔਰ ਮੈਂ ਇਨਫੋਰਮੇਸ਼ਨ ਦੇ ਦਿਆਂ, ਮੈਂ ਹੁਣ ਵੀ ਕਿਹਾ ਜਿਹੜੀ ਇੱਕ ਗੱਲ ਰਹਿ ਗਈ ਆ ਵੀ ਤੁਸੀਂ ਗੱਲ ਕਰੋ, ਆਰਪੀਐਫ ਨੇ ਸਾਡੇ ਦਸ ਬਾਰਾਂ ਕਿਸਾਨ, ਠੀਕ ਹੈ ਜੀ, ਅੱਜ ਜਦੋਂ ਚੜੇ ਆ ਆਪਣੇ ਰਾਜਪੁਰਾ ਤੋਂ ਤੇ ਅਗਲੇ ਬੰਨੇ ਚੈਨ ਖਿੱਚ ਕੇ ਸਟੇਸ਼ਨ ਤੇ ਲਿਆ, ਅਗਲੇ ਬੰਨੇ ਖਿੱਚ ਕੇ ਬਾਰਾਂ ਤੇਰਾਂ ਕਿਸਾਨ ਗੱਡੀ ਤੋਂ ਲਾ ਦਿੱਤੇ। ਅਸੀਂ ਨੋਟ ਕਰਾਇਆ ਵੀ ਇਹਦੇ ਬਾਰੇ ਵੀ ਪਤਾ ਕਰੋ, ਉਹਦੇ ਬਾਰੇ ਕਹਿੰਦੇ ਸੀ ਪਤਾ ਕਰਕੇ ਤੁਹਾਨੂੰ ਦੱਸਦੇ ਆ ਜੀ।
ਤੇ ਕਿਸਾਨਾਂ ਦੀ ਰਾਜਨੀਤੀ ਕਿਉਂ ਇਸ ਤਰ੍ਹਾਂ ਦੀ ਹੁੰਦੀ?
ਦੇਖੋ ਦੇਖੋ ਕਿਸਾਨਾਂ ਤੇ ਰਾਜਨੀਤੀ ਇਸ ਕਰਕੇ ਹੁੰਦੀ ਆ ਵੀ ਕਿਸਾਨਾਂ ਦੇ ਮੁੱਦੇ ਹਾਈ ਲੈਵਲ ਤੇ ਚਲੇ ਗਏ ਨੇ, ਕਿਉਂਕਿ ਜਿਹੜੇ ਭਾਜਪਾ ਨੇ ਜ਼ਬਰ ਕੀਤੇ, ਜ਼ੁਲਮ ਕੀਤੇ, ਹੁਣ ਹਰਿਆਣਾ ਦੇ ਵਿੱਚ ਉਹ ਪਾਪ ਸਾਹਮਣੇ ਆ ਰਹੇ ਨੇ ਤੇ ਲੋਕ ਵਿਰੋਧ ਕਰ ਰਹੇ ਨੇ। ਲੋਕਾਂ ਦਾ ਸਾਡਾ ਨਹੀਂ ਹੈਗਾ। ਉਹ ਹੁਣ ਵਿਰੋਧ ਤੋਂ ਡਰ ਲਈ ਉਹ ਜਿਹੜਾ ਡੈਮੇਜ ਹੋ ਗਿਆ ਉਹਨੂੰ ਕੰਟਰੋਲ ਕਰਨ ਲਈ ਸ਼ਿਵਰਾਜ ਚੌਹਾਨ ਇੱਕ ਬੰਨੇ ਕਹੀ ਜਾਂਦਾ ਸੀ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਹਾਂ, ਖੱਟੜ ਸਾਹਿਬ ਸਾਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਆ। ਠੀਕ ਹੈ, ਵੀ ਇਹ ਅੱਡ ਅੱਡ ਪਰਸੈਪਸ਼ਨਾਂ ਨੇ, ਆਪਣੇ ਹਿਸਾਬ ਨਾਲ ਉਹ ਪੱਤੇ ਕੱਢਦੇ ਨੇ, ਖੋਲ੍ਹਦੇ ਨੇ, ਰੱਖਦੇ ਨੇ। ਪਰ ਮੈਨੂੰ ਨਹੀਂ ਲੱਗਦਾ ਵੀ ਹਰਿਆਣੇ ਦੇ ਲੋਕਾਂ ਨੂੰ ਖੱਟੜ ਸਾਹਿਬ ਦੇ ਪਿਛਲੇ ਦਸ ਸਾਲ ਪਸੰਦ ਨੇ। ਸਾਢੇ ਨੌ ਸਾਲ ਉਹ ਸੀਐਮ ਸੀਐਮ ਰਹੇ ਨੇ, ਠੀਕ ਹੈ ਜੀ, ਹਰਿਆਣੇ ਦੇ। ਔਰ ਜਿਹੜੀਆਂ ਗੱਲਾਂ ਉਹ ਕਹਿ ਰਹੇ ਨੇ ਵੀ ਅਸੀਂ ਤਾਂ ਲੋਕਾਂ ਨੂੰ, ਤੁਸੀਂ ਸਵਾਲ ਕਰਦੇ ਹੋ ਵੀ ਤੁਹਾਡੇ ਕਰਕੇ ਰਾਹ ਬੰਦ ਹੋਇਆ, ਮੈਂ ਕਿਹਾ ਹੁਣ ਖੱਟੜ ਸਾਹਿਬ ਕਹਿੰਦੇ ਵੀ ਮੈਂ ਤਾਂ ਰਾਹ ਬੰਦ ਕੇ ਹਰਿਆਣੇ ਵਾਲਿਆਂ ਨੂੰ ਖੁਸ਼ ਕੀਤਾ ਵਾ, ਅਸੀਂ ਤਾਂ ਇੰਡਸਟਰੀ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਕਹਿੰਦੇ ਵੀ ਹੁਣ ਸੁਣ ਲਓ ਜੀ ਬਿਆਨ ਇਹਨਾਂ ਦਾ। ਇਹਨਾਂ ਦੇ ਬਿਆਨ ਤੇ ਮਾਨਯੋਗ ਸੁਪਰੀਮ ਕੋਰਟ ਐਕਸ਼ਨ ਲਵੇ ਵੀ ਰਾਹ ਤਾਂ ਬਈ ਸੀਐਮ ਸਾਹਿਬ ਖਾਬ ਕਹਿ ਰਿਹਾ, ਸਾਬਕਾ ਸੀਐਮ ਸਾਹਿਬ ਇਸ ਵੇਲੇ ਕੇਂਦਰੀ ਮੰਤਰੀ, ਵੀ ਅਸੀਂ ਜਾਣਬੁੱਝ ਕੇ ਰਾਹ ਬੰਦ ਕੀਤਾ ਸੀ, ਇਹਦੇ ਨਾਲ ਹਰਿਆਣੇ ਵਾਲੇ ਖੁਸ਼ ਹੈਗੇ ਆ। ਉਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ। ਕਈ ਵਾਰੀ ਪਾਪ ਨੰਗੇ ਹੋ ਜਾਂਦੇ ਆ, ਜਿਵੇਂ ਕਰਦੇ ਹੁੰਦੇ ਆ, ਇਹ ਪਾਪ ਨੰਗੇ ਹੋ ਰਹੇ
ਇਹ ਮੀਟਿੰਗ ਵਿੱਚ ਕਿਹੜੇ ਕਿਹੜੇ ਜਥੇਬੰਦੀ ਦੇ ਆਗੂ ਸੀ?
ਆ। ਆਪਣੀ ਯੂਨੀਅਨ ਦੇ ਆਗੂ ਸੀਗੇ।